ਅੰਮ੍ਰਿਤਸਰ ਦੀ ਲੈਂਸ ਰੋਡ ਇਲਾਕੇ ਦੇ ਵਿੱਚ ਦਿਨ ਦਿਹਾੜੇ ਹੋਈ ਲੁੱਟ ਦੀ ਵਾਰਦਾਤ ਨੇ ਸ਼ਹਿਰ ਦੀ ਕਾਨੂੰਨੀ ਵਿਵਸਥਾ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ ਪੇੜ ਪਾੜ ਵਾਲੇ ਇਲਾਕੇ ਦੇ ਵਿੱਚ ਦੋ ਬਾਈਕ ਸਵਾਰ ਲੁਟੇਰਾਂ ਵੱਲੋਂ ਇੱਕ ਔਰਤ ਤੋਂ ਪਰਸ ਲੁੱਟ ਕੇ ਫਰਾਰ ਹੋ ਜਾਣ ਦੀ ਘਟਨਾ ਸਾਹਮਣੇ ਆਈ ਇਹ ਸਾਰੀ ਵਾਰਦਾਤ ਕੁਝ ਹੀ ਮਿੰਟਾਂ ਦੇ ਵਿੱਚ ਹੀ ਵਾਪਰੀ ਜਿਸ ਕਾਰਨ ਮੌਕੇ ਤੇ ਹੀ ਮੌਜੂਦ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ ਸ਼ੋਭੀਤਾ ਮੇਰਾ ਨਾਮ ਕੀ ਗੱਲ ਹੋਈ ਹੈ ਵੱਡੇ ਭਾਜੀ ਇੱਧਰੋਂ ਮੈਂ ਆਉਂਨੇ ਸੀ ਵਾਪਸੀ ਮਤਲਬ ਕਿ ਸਮਾਨ ਵਾਪਸ ਦੇਣ ਜਾਣਾ ਸੀ ਕਿ ਨਾ ਉਹਨੇ ਤਾਂ ਇਤੋਂ ਕਾਨੇ ਤੋਂ ਨਿਕਲੀ ਸੀ ਇੱਕ ਲੇਡੀ ਸੇ ਬੱਚੇ ਦੇ ਨਾਲ ਹੀ ਸਮੇਂ ਉਹ ਕਿਤੇ ਨਾ ਇਹਨਾਂ ਨੂੰ ਇੱਕ ਇੱਕ ਇਹਨੇ ਬੱਚੇ ਨੂੰ ਫੜ ਕੇ ਅੰਦਰ ਨੂੰ ਵੜਨ ਦੇ ਸਪਰਸ ਪਿੱਛੇ ਨੂੰ ਸੀ ਉਹਨੇ ਇਹ ਕੀ ਕੀਤਾ ਮੁੰਡਾ ਆਇਆ ਦੋ ਬਾਈਕ ਤੇ ਸੀ ਠੀਕ ਹੈ ਬਾਈਕ ਕੋ ਆਏ ਉਸੇ ਤਾਂ ਬਾਈਕ ਦਾ ਝਟਕਾ ਮਾਰਿਆ ਇਹਨਾਂ ਨੂੰ ਲੇਡੀਸ ਨੂੰ ਸੁੱਟ ਦਿੱਤਾ ਥੱਲੇ ਲੇਡੀ ਥੱਲੇ ਡੇਗੀ ਪਰਸਾ ਤੇ ਫੜਿਆ ਤੇ ਮੈਂ ਦੇਖਿਆ ਕਿ ਖੌਨ ਦੇ ਪੇ ਸੀ ਤੇ ਮੈਂ ਨਾਲ ਹੀ ਗੱਡੀ ਲਾ ਲਈ ਗੱਡੀ ਲਾਈ ਤੇ ਮੈਂ ਅੱਗੇ ਸੋੜਦੀ ਗੱਡੀ ਵੇਗਾ ਚਲ ਫੜ ਲੈਣੇ ਆ ਸਾਰੇ ਜਿਹਨੇ ਵਾਦਾ ਹੋ ਜਾਏਗਾ ਕੋਈ ਵੈਪਨ ਸੀ ਇੱਕ ਅੱਛਾ ਇੱਕ ਪਿਸਟਲ ਸੀ ਦੋਨੋਂ ਮੁੰਡਾ ਕੋਲ ਸੀ ਕਿ ਦੋ ਮੁੰਡੇ ਸੀ ਅੱਛਾ ਕਿਤੇ ਸੀ ਆ ਮੋਟਰਸਾਈਕਲ ਮੋਟਰਸਾਈਕਲ ਤੇ ਸੀ ਨੰਬਰ ਨੋਟ ਕੀਤਾ ਤੁਸੀਂ ਨੰਬਰ ਨਹੀਂ ਨੋਟ ਕੀਤਾ ਨੰਬਰ ਹੀ ਪੇਟਾ ਨਹੀਂ ਸੀ ਰੈੱਡ ਕਲਰ ਦਾ ਰੈੱਡ ਕਲਰ ਇਹ ਕਿੰਨੇ ਵਜੇ ਦਾ ਵਾਕਿਆ ਇਹ ਹੋ ਗਿਆ 10 15 20 ਮਿੰਟ ਹੋਏ ਹੁਣ ਇਹ ਠੀਕ ਹੈ ਓਕੇ ਭਾਈ ਦੋ ਦੂਜੇ ਤੀਜੇ ਦਿਨ ਤੁਹਾਡਾ ਕੋਈ ਗਵਾਹ ਕੋਸੀ ਆ ਬਲਾਓ ਆਪਣੇ ਸੀਪੀ ਸਾਹਿਬ ਨੂੰ ਸਾਰਿਆਂ ਨੂੰ ਇੱਥੇ ਸਰ ਕੀ ਨਾਮ ਹੈ ਕੀ ਕਰੀਏ ਉਹ ਯਾਰ ਨਾਮ ਨੂੰ ਛੱਡੋ ਅਸੀਂ ਆਮ ਨਾਗਰਿਕਾਂ ਚਾਹੇ ਮੈਂ ਪਾਰਟੀ ਦੇ ਪਰ ਇਹ ਗੱਲ ਕਿ ਇਦਾਂ ਛਰੇ ਆਮ ਤੁਸੀਂ ਬੰਦੂਕਾ ਕੱਢੋਗੇ ਇਹ ਅਮਰ ਪੰਜਾਬ ਇਹ ਅਮਰitsar ਸਿਫਤੀ ਦਾ ਘਰ ਇੱਕ ਵਾਰ ਕੋਲ ਕੀ ਗੱਲ ਦੱਸਣੀ ਸੀ ਇਹ ਇਹ ਪਰਿਵਾਰਕ ਇੱਥੇ ਕਵਾਨਾ ਦੇ ਲੰਚ ਲੰਚ ਕਰ ਰਹੇ ਸੀ ਪੂੜੀਆਂ ਖਾ ਕੇ ਬਾਹਰ ਨਿਕਲਿਆ ਵਾ ਤਾਂ ਆਪਣੇ ਗੱਡੀ 'ਚ ਬੈਠਣ ਲੱਗੇ ਸਾਹਮਣੇ ਆ ਲੱਗੀ ਗੱਡੀ ਖੜੀ ਆ ਇਹ 'ਚ ਬੈਠਣ ਲੱਗੇ ਤਾਂ ਉਹਨੇ ਹੱਥ ਪਾਇਆ ਇਹ ਪਿੱਛੇ ਭੱਜੇ ਉਹ ਅੱਗੇ ਇੱਥੇ ਟਕਰਾਇਆ ਵਾ ਉਹਨੇ ਨਾਲ ਹੀ ਇਹਨਾਂ ਨੂੰ ਫੜਦੇ ਵੇਲੇ ਬੰਦੂਕ ਹਰਤੀ ਵੈਪਨ ਨਾਲ ਕੱਢਤਾ ਜੀ ਸ਼ਰੀਆਮ ਸਾਰੇ ਆ ਪੁੱਛੋ ਸਾਰੇ ਬੰਦੇ ਇੱਥੇ ਕਿੰਨੀ ਭਾਰੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਅਗਰ ਲਾਰੈਂਸ ਰੋਡ ਦੇ ਵਿੱਚ ਇਹ ਹਾਲ ਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ ਇਹ ਕਹਿੰਦੇ ਅਸੀਂ ਸਾਡਾ ਸ਼ਹਿਰ ਬੜਾ ਵਧੀਆ ਵਾ ਇਹ ਕਹਿੰਦੇ ਆ ਜੀ ਇਹ ਵਾਰੋਂ ਟੂਰਿਸਟ ਆਏ ਐ ਇਦਾਂ ਤੁਹਾਨੂੰ ਕੀ ਲੱਗਦਾ ਹੋ ਟੂਰਿਸਟ ਕਿਹੜਾ ਆਏਗਾ ਜੀ ਲੱਖਾਂ ਰੁਪਏ ਦਾ ਸਾਮਾਨ ਚਲਾ ਗਿਆ ਉਹਨਾਂ ਦੇ ਵਿਚਾਰਿਆਂ ਦਾ ਉਹਨਾਂ ਦੀ ਹੁਣੇ ਫਲਾਈਟ ਹੈ ਜਾਣ ਦੀ ਉਹ ਦੇਖੋ ਗੱਡੀਆਂ ਏਅਰਪੋਰਟ ਚੱਲੀਆਂ ਓ ਵੇਖੋ ਓ ਦੇਖੋ ਘਮਾਉਣਾ ਟੋਹ ਵਾਲੇ ਬੰਦੇ ਘੁੰਮਣਦੇ ਆ ਇਹ ਕੀ ਕਰਨ ਦੇ ਇੱਥੇ ਹੈ ਇਹ ਪ੍ਰਸ਼ਾਸਨ ਦੀ ਨਲਕੀ ਸਮਝਦੇ ਹੋ ਤੁਸੀਂ ਵੀਰ ਜੀ ਪ੍ਰਸ਼ਾਸਨ ਇਹ ਪ੍ਰਸ਼ਾਸਨ ਭਗਵਾਨ ਜੀ ਨੂੰ ਡੁੱਬ ਮਰਨਾ ਚਾਹੀਦਾ ਸਵੇਰੇ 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 ਆ ਦੁਪਹਿਰ ਦਾ ਟਾਈਮ ਆ ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ ਇਹ ਸ਼ਹਿਰ ਆ ਅੰਮ੍ਰਿਤਸਰ ਸਿਫਤੀ ਦਾ ਘਰ ਸ਼੍ਰੀ ਰਾਮ ਗੁੰਡਾਗਰਦੀ ਲਾਂਡ ਆਰਡਰ ਦੀ ਧਜੀਆਂ ਉੱਡੀਆਂ ਪਈਆਂ ਤੁਹਾਡੀਆਂ

ਕੁਚ ਆਏ ਆ ਵੀ ਹੈ ਪਰ ਅਭੀ ਐਸਓਸੀ ਸਾਹਿਬ ਕੋ ਟਾਈਮ ਨਹੀਂ ਲਗਾ ਸ਼ਾਇਦ ਸੀਸੀਟੀਵੀ ਮੈਂ ਆਇਆ ਕੁਛ ਹਾਂ ਸੈਂਡੋਸ ਮੈਂ ਆਇਆ ਦਿਖ ਰਾ ਸਨੈਚ ਵੀ ਹੋ ਰਹੀ ਹੈ ਉਹ ਗਨ ਵੀ ਦਿਖਾ ਰਿਹਾ ਹੈ ਪ੍ਰੋਪਰ ਕਲੀਅਰ ਦਿਖ ਰਹਾ ਹੈ